ਦੇਖਣ ਸੁਣਨ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਤਰੀਕ ਅੱਜ 13, ਲੋਹੜੀ ਵਾਲਾ ਦਿਨ ਹੈ ਤੇ ਟਾਈਮ ਹੋ ਗਿਆ 11:05 ਤੇ ਧੁੰਦ ਹਜੇ ਸੁੱਖ ਨਾਲ ਕਾਫੀ ਪਈ ਹੈ। ਤੇ ਹੁਣ ਤੁਹਾਨੂੰ ਮੈਂ ਦਿਖਾਉਣਾ ਕੀ ਹੈ ਵੀ ਇੰਨੀ ਧੁੰਦ ਹੋਣ ਦੇ ਬਾਵਜੂਦ ਵੀ ਕਈ ਲੋਕਾਂ ਨੇ ਲਾਈਟਾਂ ਹੀ ਨਹੀਂ ਛੱਡੀਆਂ ਗੱਡੀਆਂ ਦੀਆਂ, ਮੂਹਰੋਂ ਆਉਣ ਵਾਲਿਆਂ ਨੇ ਨਾ ਲਾਈਟਾਂ ਹੀ ਨਹੀਂ ਛੱਡੀਆਂ। ਵੀ ਦੱਸੋ, ਪਤੰਦਰੋਂ ਬਿੱਲ ਆਉਂਦਾ ਇਹਦਾ, ਇਹਨੇ ਨਾਲ ਮੂਹਰੋਂ ਆਉਣ ਵਾਲੇ ਬੰਦੇ ਨੂੰ ਆਈਡੀਆ ਹੋ ਜਾਂਦਾ ਵੀ ਹਾਂ ਯਾਰ ਕੋਈ ਗੱਡੀ ਆ ਰਹੀ ਹੈ। ਜਿਵੇਂ ਹੁਣ ਦੇਖੋ ਆਉਂਦੀ ਹੈ ਗੱਡੀ, ਉਹਦੇ ਲਾਈਟਾਂ ਚੱਲਦੀਆਂ, ਉਹ ਦੂਰੋਂ ਹੀ ਪਤਾ ਲੱਗ ਗਿਆ ਵੀ ਹਾਂ ਭਾਈ ਇਹ ਗੱਡੀ ਆਉਂਦੀ ਹੈ ਤੇ ਲਾਈਟਾਂ ਚੱਲਦੀਆਂ। ਹੁਣ ਇੱਕ ਪਿੱਛੇ ਆਉਂਦੀ ਹੈ, ਉਹਨੇ ਲਾਈਟਾਂ ਨਹੀਂ ਛੱਡੀਆਂ। ਇਸੇ ਤਾਂ ਗੱਲ ਕਰ ਆਬਾਦੀ ਕਰਕੇ ਉਹ ਦਿਖਦਾ। ਆਹ ਦੇਖੋ, ਇਹਨੇ ਲਾਈਟਾਂ ਨਹੀਂ ਛੱਡੀਆਂ ਮਾਂ ਦੇ ਪੁੱਤ ਨੇ। ਵੀ ਦੱਸੋ ਐਡੀ ਕੀ ਤੁਹਾਨੂੰ ਬਿੱਲ ਆਉਣ ਵਾਲੀ ਗੱਲ ਹੈ ਵੀ ਤੁਸੀਂ ਲਾਈਟ ਤਾਂ ਕਮ ਸੇ ਕਮ ਛੱਡ ਲਓ। ਆਬਾਦੀ 'ਚ ਥੋੜ੍ਹੀ ਜਿਹੀ ਧੁੰਦ ਘੱਟ ਹੈ, ਨਹੀਂ ਸੜਕ 'ਤੇ ਹਜੇ ਕਾਫੀ ਧੁੰਦ ਹੈ। ਤੇ ਹੁਣ ਇਹ ਨਹੀਂ ਕਹਾਣੀ ਸਮਝ ਆਉਂਦੀ ਵੀ ਪਤੰਦਰੋਂ ਤੁਸੀਂ ਲਾਈਟਾਂ ਤਾਂ ਛੱਡ ਕੇ ਚੱਲਿਆ ਕਰੋ। ਕਈਆਂ ਦੇ ਬੈਕ ਬੱਤੀਆਂ ਹੈ ਨਹੀਂ ਗੱਡੀਆਂ ਦੇ, ਧੁੰਦ 'ਚ ਤਾਂ ਇੰਨੇ ਮਤਲਬ ਕਿ ਤਰੀਕੇ ਨਾਲ ਚੱਲਣ ਵਾਲੀ ਗੱਲ ਹੁੰਦੀ ਹੈ ਵੀ ਹੱਦ ਤੋਂ ਪਰੇ। ਹੁਣ ਇਹਨੇ ਵੀ ਇੰਡੀਕੇਟਰ ਛੱਡਿਆ ਤੇ ਲਾਈਟ ਨਹੀਂ ਛੱਡਦਾ। ਇੱਥੇ ਹੁਣ ਆਪਾਂ ਆਬਾਦੀ 'ਚ ਪਹੁੰਚ ਗਏ, ਇੱਥੇ ਧੁੰਦ ਬਹੁਤ ਘੱਟ ਹੈ। ਲੈ ਹੁਣ ਇੱਕ ਉਹ ਸੱਜਣ ਆਉਂਦਾ ਟਰੈਕਟਰ ਵਾਲਾ, ਲਾਈਟਾਂ ਉਹਨੇ ਵੀ ਨਹੀਂ ਛੱਡੀਆਂ। ਦੇਖ ਲੈ ਟਰੈਕਟਰ ਨਾਲ ਇੱਕ ਅੱਡੀ ਗੰਦੀ ਚੀਜ਼ ਆ ਤੇ ਸਿਆਣਾ ਬਿਆਣਾ ਬੰਦਾ, ਕੋਈ ਐ ਨਹੀਂ ਆਪਾਂ ਕਹਿੰਦੇ ਵੀ ਕੋਈ ਨਵਾਂ ਜਾਂ ਐਂ ਹੈ। ਸਮਝ ਹੀ ਨਹੀਂ ਆਉਂਦੀ ਵੀ ਲੋਕ ਇੰਨਾ ਧਿਆਨ ਕਿਉਂ ਨਹੀਂ ਦਿੰਦੇ ਵੀ ਯਾਰ ਲਾਈਟਾਂ ਤਾਂ ਛੱਡ ਕੇ ਚੱਲੀਏ, ਕੋਈ ਬਹੁਤਾ ਉਹ ਨਹੀਂ ਹੈਗਾ। ਹੁਣ ਇੱਥੇ ਵਿਜ਼ੀਬਿਲਟੀ ਕਾਫੀ ਹੈ ਕਿਉਂਕਿ ਇੱਥੇ ਆਬਾਦੀ ਸੰਘਣੀ ਹੈ, ਇੱਕ ਪਿੰਡ ਹੈ। ਤੇ ਜਦੋਂ ਪਿੰਡ ਤੋਂ ਬਾਅਦ ਖੇਤਾਂ ਵਾਲੇ ਪਾਸੇ ਨੂੰ ਨਿਕਲ ਗਏ ਆਪਾਂ, ਉਦੋਂ ਵਿਜ਼ੀਬਿਲਟੀ ਬਹੁਤ ਘੱਟ ਜਾਂਦੀ ਹੈ, ਧੁੰਦ ਬਹੁਤ ਸੰਘਣੀ ਹੋ ਜਾਂਦੀ ਹੈ, ਉਦੋਂ ਫਿਰ ਲਾਈਟਾਂ ਛੱਡਣੀਆਂ ਬਹੁਤ ਜ਼ਰੂਰੀ ਹੈ। ਹੁਣ ਆਹ ਦੇਖ ਲਓ, ਆਹ ਵਿਚਾਲੇ ਹੀ ਤੁਰਿਆ ਜਾਂਦਾ ਵੀ ਸਾਈਡ ਤੇ ਨਹੀਂ ਕਰਦੇ, ਦੁਨੀਆ ਦਾ ਇਹ ਹੱਦ ਹੋਈ ਪਈ ਹੈ। ਤੇ ਲਾਈਟਾਂ ਆਹ ਜਿਹੜੀ ਮੂਹਰੇ ਆਰਟੀਕਾ ਜਾਂਦੀ ਹੈ, ਇਹਨੇ ਵੀ ਨਹੀਂ ਛੱਡੀਆਂ ਕਿਉਂਕਿ ਇਹਦੇ ਬੈਕ ਬੱਤੀ ਕੋਈ ਨਹੀਂ ਜਗਦੀ। ਦੇਖੋ ਆਹ ਮੂਹਰੇ ਗੱਡੀ ਆਉਂਦੀ ਹੈ, ਇਹਨੇ ਵੀ ਨਹੀਂ ਛੱਡੀਆਂ। ਠੀਕ ਹੈ ਵੀ ਹੁਣ ਜਿਨ੍ਹਾਂ ਨੇ ਛੱਡੀਆਂ ਉਹਨਾਂ ਦਾ ਕਿਹੜਾ ਕੋਈ ਬਿੱਲ ਮੱਚਦਾ ਵੀ ਤੁਸੀਂ ਥੋੜ੍ਹੀ ਮੋਟੀ ਲਾਈਟਾਂ ਛੱਡ ਲਿਆ ਕਰੋ। ਹੱਦ ਹੋ ਗਈ ਯਾਰ ਦੁਨੀਆ ਦੀ ਵੀ। ਇੱਕ ਆਹ ਸਾਧਨ ਹੈ ਜਿਹੜੇ ਮੋਟਰਸਾਈਕਲ ਵਾਲੀਆਂ ਰੇਹੜੀਆਂ, ਇਹ ਸਭ ਤੋਂ ਖਤਰਨਾਕ ਹੈ ਕਿਉਂਕਿ ਆਪਾਂ ਨੂੰ ਐਂ ਲੱਗਦਾ ਕਈ ਵਾਰੀ ਵੀ ਇਹ ਮੋਟਰਸਾਈਕਲ ਆ ਰਿਹਾ ਤੇ ਪਰ ਇਹ ਹੁੰਦੀ ਰੇਹੜੀ ਆ, ਉਹਦੀ ਪਤਾ।